ਪੰਜਾਬ ਦੇ ਵਿੱਚ ਲਗਾਤਾਰ ਲਾਅ ਐਂਡ ਆਰਡਰ ਦੀ ਸਥਿਤੀ ਵਿਗੜਦੀ ਜਾ ਰਹੀ ਹੈ, ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਦਾਅਵੇ ਤਾਂ ਬਹੁਤ ਕੀਤੇ ਜਾਂਦੇ ਨੇ ਕਾਨੂੰਨੀ ਵਿਵਸਥਾ ਨੂੰ ਕਾਇਮ ਰੱਖਣ ਦੇ, ਪਰ ਇਹ ਸਾਰੇ ਦਾਅਵੇ ਝੂਠੇ ਪੈ ਗਏ। ਇੱਕ ਵਾਰ ਫਿਰ ਤੋਂ ਜੰਡਿਆਲਾ ਗੁਰੂ ਦੇ ਵਿੱਚ ਤਾਬੜਤੋੜ ਸ਼ਰੇਆਮ ਬਾਜ਼ਾਰ ਦੇ ਵਿੱਚ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿੱਥੇ ਕਿ ਇਸ ਵਾਰ ਪੰਸਾਰੀ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਪੰਸਾਰੀ ਦੀ ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੁਝ ਦਿਨ ਪਹਿਲਾਂ ਹੀ ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਕਾਲ ਆਈ ਸੀ, ਜੋ ਕਿ ਗੈਂਗਸਟਰ ਕੇਸ਼ਵ ਦੇ ਵੱਲੋਂ ਮੰਗੀ ਗਈ ਸੀ। ਪੰਜਾਹ ਲੱਖ ਰੁਪਏ ਦੀ ਫਿਰੌਤੀ ਨਾ ਦੇਣ ਤੇ ਹੀ ਉਹਨਾਂ ਦੀ ਦੁਕਾਨ ਤੇ ਹਮਲਾ ਹੋਇਆ, ਜਿੱਥੇ ਕਿ ਤਿੰਨ ਨੌਜਵਾਨ ਹੁੰਦੇ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਤਾਬੜਤੋੜ ਬਾਜ਼ਾਰ ਵਿੱਚ ਆ ਕੇ ਦੁਕਾਨ ਨੂੰ ਨਿਸ਼ਾਨਾ ਬਣਾ ਕੇ ਗੋਲੀਆਂ ਚਲਾਈ ਜਾਂਦੇ ਨੇ। ਹਾਲਾਂਕਿ ਦੁਕਾਨ ਮਾਲਕ ਦੇ ਵੱਲੋਂ ਵੀ ਆਪਣੀ ਲਾਇਸੈਂਸੀ ਪਿਸਟਲ ਨਾਲ ਉਹਨਾਂ ਤੇ ਬਚਾਅ ਦੇ ਲਈ ਅੱਗੋਂ ਫਾਇਰਿੰਗ ਕੀਤੀ ਜਾਂਦੀ ਹੈ, ਪਰ ਇਸ ਗੋਲੀਬਾਰੀ ਦੇ ਵਿੱਚ ਮਾਲਕ ਜ਼ਖਮੀ ਹੋ ਜਾਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਜਲਦ ਹੀ ਆਰੋਪੀਆਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਪਰ ਸਵਾਲ ਇੱਕ ਵਾਰ ਫਿਰ ਤੋਂ ਉਹੀ ਉੱਠਦਾ ਹੈ ਕਿ ਆਖਿਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਜ਼ਿਆਦਾ ਕਿਉਂ ਵਿਗੜ ਰਹੀ ਹੈ? ਕਿਉਂ ਪੰਜਾਬ ਪੁਲਿਸ ਇਹਨਾਂ ਬਦਮਾਸ਼ਾਂ ਤੇ ਸ਼ਿਕੰਜਾ ਕੱਸਣ 'ਚ ਕਾਮਯਾਬ ਨਹੀਂ ਹੋ ਰਹੀ? ਆਏ ਦਿਨ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜਿਸ ਕਾਰਨ ਪੰਜਾਬ ਦਾ ਮਾਹੌਲ ਤਾਂ ਖਰਾਬ ਹੋ ਹੀ ਰਿਹਾ ਹੈ, ਪਰ ਨਾਲ ਦੀ ਨਾਲ ਲੋਕਾਂ ਦੇ ਵਿੱਚ ਹੁਣ ਡਰ ਦਾ ਵੀ ਮਾਹੌਲ ਬਣ ਰਿਹਾ ਹੈ, ਕਿਉਂਕਿ ਅਜਿਹੀਆਂ ਘਟਨਾਵਾਂ ਕੋਈ ਇੱਕ ਨਹੀਂ ਜਾਂ ਪਹਿਲੀ ਵਾਰ ਨਹੀਂ ਹੈ। ਆਏ ਦਿਨ ਅਜਿਹੀਆਂ ਘਟਨਾਵਾਂ ਸੁਣਨ ਨੂੰ ਮਿਲ ਰਹੀਆਂ ਨੇ, ਜਿਸ ਤੋਂ ਬਾਅਦ ਕਿ ਲਗਾਤਾਰ ਪੰਜਾਬ ਪੁਲਿਸ ਕਟਘਰੇ ਦੇ ਵਿੱਚ ਖੜੀ ਹੁੰਦੀ ਹੁਣ ਨਜ਼ਰ ਆ ਰਹੀ ਹੈ।
ਗੱਲ ਜੀ ਤਾਂ ਫਰੋਤੀ ਕੋਲ ਆ ਰਹੀ ਹੈ ਦੋ ਤੇ ਚਾਰ ਪੰਜ ਦਿਨ ਤੋਂ। ਕਹਿੰਦੇ ਪੰਜਾਹ ਲੱਖ ਦੇ, ਮੈਂ ਕਿਹਾ ਮੇਰੇ ਕੋਲ ਨਹੀਂ ਹੈਗਾ, ਜੋ ਕਰਨਾ ਕਰ ਲਓ, ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਕਹਿੰਦੇ ਕੋਈ ਨੀ ਤੁਹਾਡੇ ਗੋਲੀਆਂ ਮਾਰਨੇ, ਮੈਂ ਮਾਰਨੀ ਜਦੋਂ ਮਰ- ਜਦੋਂ ਤੁਹਾਡਾ ਦਿਲ ਕਰਿਆ ਆ ਜਾਓ, ਕੋਈ ਗੱਲ ਨੀ।
ਕਿੰਨੇ ਜਾਣੇ?
ਦੋ ਜਣੇ ਸੀ, ਦੋ ਇਹਨਾਂ ਨੇ ਵੇਖੇ, ਮੈਂ ਤਾਂ ਵੇਖੇ ਨਹੀਂ। ਦੋ ਇਹ ਕਹਿੰਦੇ ਦੋ- ਦੋ ਤਿੰਨ ਜਣੇ ਸੀ, ਵੀਡੀਓ ਤੇ ਆਏ ਤਿੰਨ ਜਣੇ।
ਤਿੰਨ ਜਣੇ, ਤਿੰਨ ਜਾਣੇ ਵੀਡੀਓ।
ਹਾਂ ਹਾਂ, ਪਹਿਲਾਂ ਕੀਤੀ, ਪੁਲਿਸ ਕੰਪਲੇਂਟ ਕੀਤੀ ਹੈ ਜੀ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਪਹਿਲਾਂ? ਤੇ ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਦੋ ਫਾਇਰ ਕੀਤੇ।
ਅੱਛਾ, ਤੇ ਉਹ ਕਿੱਥੇ ਲੱਗੇ ਫਾਇਰ?
ਫਾਇਰ ਬਾਹਰ ਲੱਗਿਆ, ਦੇਖੋ ਤੁਸੀਂ ਸ਼ੀਸ਼ੇ ਦੇ, ਸ਼ੀਸ਼ੇ ਟੁੱਟੇ ਦੋ, ਇੱਕ ਅੰਦਰ ਵੱਜਿਆ ਫਾਇਰ।
ਅੱਛਾ।
ਤੇ ਜਵਾਬੀ ਤੁਸੀਂ ਕੋਈ ਫਾਇਰ ਕੀਤੇ ਫਿਰ?
ਹਾਂਜੀ, ਜਵਾਬੀ ਫਾਇਰ ਕੀਤੇ ਮੈਂ ਪਿੱਛੇ ਜਾ ਕੇ।
ਅੱਛਾ, ਤੁਹਾਡੇ ਕੋਲ ਵੀ ਹਥਿਆਰ ਹੈਗਾ ਸੀ?
ਹਾਂਜੀ ਹਾਂਜੀ।
ਤੇ ਕਿੰਨੇ ਫਾਇਰ ਕੀਤੇ ਤੁਸੀਂ?
ਮੈਂ ਮੈਨੂੰ ਯਾਦ ਨਹੀਂ ਕਿੰਨੇ ਨਹੀਂ, ਮੈਂ ਜਿੰਨੇ ਹੋਏ ਜਿੰਨੇ ਕਰਦੇ, ਬਾਕੀ ਜਿੰਨਾ ਪੂਰਾ ਰੋਲ ਹੀ ਕਰਦੇ, ਜਿੰਨੇ ਫਾਇਰ ਮਗਰ ਜਾ ਕੇ।
ਤੇ ਫਿਰ ਉਹ ਭੱਜ ਗਏ ਵੇਖ ਕੇ?
ਉਹ ਭੱਜ ਗਿਆ, ਹਾਂਜੀ, ਨਿਕਲ ਕੇ ਅੱਗੇ ਨਿਕਲ ਗਏ।
ਕੀ ਮੰਗ ਕਰਦੇ?
ਮੰਗ ਹੀ ਕਰਨੀ, ਇਨਸਾਫ ਦੀ ਮੰਗ ਕਰਨੀ ਵੀ ਆਪਾਂ ਇਹਨਾਂ ਨੂੰ ਭੈਣ ਚੋ ਠੱਲ ਪਾਈ ਜਾਵੇ ਇਹਨਾਂ ਨੂੰ, ਜਿਹੜੇ ਗੈਂਗਸਟਰ ਜਿਹੜੇ ਆ ਫਰੋਤੀਆਂ ਮੰਗਦੇ ਆ ਬੰਦੇ ਆਪਣੇ ਇੱਥੋਂ ਦੇ ਜੰਡਿਆਲੇ ਦੇ, ਜਿਨ੍ਹਾਂ ਜਿਨ੍ਹਾਂ ਨੇ ਸਾਰਾ ਦਿੱਤਾ ਅਹ ਵੇਰਵਾ ਸਾਰਾ ਸਭ ਕੁਝ ਪਤਾ ਉਹਨਾਂ ਦੇ ਬਾਰੇ, ਕੋਈ ਨੀ, ਕਰਾਂਗੇ ਗੱਲਬਾਤ ਚ ਉਹਨਾਂ ਨੂੰ। ਉਹ ਸੱਟਾਂ ਵੀ ਲੱਗੀਆਂ।
ਅੱਜ ਅੱਜ ਕੇ- ਅਹ ਜਿਹੜੇ ਕੇਜਰੀਵਾਲ ਆ, ਉਹਨਾਂ ਨੇ ਅੱਜ ਗੈਂਗਸਟਰਾਂ ਨੂੰ ਚੇਤਾਵਨੀ ਦਿੱਤੀ ਹੈ ਵੀ ਪੰਜਾਬ ਛੱਡ ਦਿਓ।
ਉਹ ਕੋਈ ਚੇਤਾਵਨੀ ਨਹੀਂ ਸਰ, ਇੱਥੇ ਤੁ- ਇੱਥੇ ਤੁਰੇ ਫਿਰਦੇ ਆ ਸਭ, ਕੋਈ ਚੇਤਾਵਨੀ ਨਹੀਂ।
ਉਹਨਾਂ ਨੇ ਕਰਨਾ ਕੱਖ ਨਹੀਂ ਕਰਨਾ, ਕੱਖ ਨਹੀਂ ਕਰਨਾ ਉਹਨਾਂ ਨੇ।
ਬਸ ਇਦਾਂ ਹੀ ਕੰਮ ਕਰਦੇ ਪਏ ਅੰਦਰ ਤੇ ਬਾਹਰੋਂ ਫਾਇਰ ਆਏ ਆ, ਇੱਕ ਦੋ ਫਾਇਰ ਵੱਜੇ।
ਕਿੰਨੇ ਜਾਣੇ?
ਤਿੰਨ ਜਣੇ ਸੀ ਮੋਟਰਸਾਈਕਲ ਤੇ ਸਵਾਰ ਸੀ।
ਕੀ ਕਰ ਰਹੇ ਨੇ ਜਿਹੜਾ ਫਾਇਰ ਮਾਰ?
ਕਾਰਨ ਇਹੀ ਹੈ ਵੀ ਪਹਿਲਾਂ ਫਰੋਤੀ ਦੀਆਂ ਕਾਲਾਂ ਆਉਂਦੀਆਂ ਰਹੀਆਂ, ਮੁੜ ਕੇ ਅਹ, ਡਿਪਟੀ ਸਾਹਿਬ ਨੂੰ ਕੀਤੀ ਹੈ ਕਾਲ ਆਪਾਂ ਤੇ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕੋਲ ਝਾੜਿਆ ਸੀ ਉਹਨਾਂ ਨੂੰ, ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕਾਲ ਨਹੀਂ ਕਰਦਾ, ਬਾਅਦ ਚ ਫੋਨ ਵੀ ਨਹੀਂ ਆਇਆ ਤੇ ਉਸ ਤੋਂ ਬਾਅਦ ਫਿਰ ਫਾਇਰ ਹੋਏ ਇਹਨਾਂ ਦੇ ਦੋ ਫਾਇਰ।
ਕਿੰਨਾ ਚਿਰ ਹੋ ਗਿਆ ਕੱਲਾ ਆਉਂਦੀਆਂ ਨੂੰ?
ਇਹ ਤਿੰਨ ਚਾਰ ਦਿਨ ਤੋਂ ਆਉਂਦੀਆਂ।
ਕੌਣ ਕਿਹੜਾ ਕੋਈ ਗੈਂਗ ਪਤਾ ਕੀ ਨਾਮ ਆ?
ਨਾਮ ਸਾਹਿਬ ਭਾਈ ਨੂੰ ਪਤਾ, ਉਹੀ ਉਹਨਾਂ ਨੂੰ ਕੋਲ ਹੁੰਦੀ, ਉਹਨਾਂ ਨੰਬਰ ਤੇ ਹੁੰਦੀ ਰਹੀ ਫੋਨ।
ਨਹੀਂ ਪਤਾ ਤੇ ਨਹੀਂ ਕੌਣ ਬੋਲਦਾ?
ਨਹੀਂ, ਉਹੀ ਬੋਲਦੇ ਵੀ ਇਦਾਂ ਹੀ ਆਪਣਾ ਕੋਲ ਕਰਦੇ, ਆਪਣਾ ਨਾਮ ਵੀ ਦੱਸਦਾ ਕੀ ਨਾਮ ਉਹਨਾਂ ਭਾਈ ਨੂੰ ਭਾਈ ਨੂੰ ਪਤਾ।
ਅੱਜ ਕਿੰਨੇ ਵਜੇ ਦੀ ਘਟਨਾ ਤੇ ਕਿੰਨੇ ਬੰਦੇ ਆਏ ਸੀ?
ਇਹ ਕੋਈ ਸਾਢੇ ਸੱਤ ਸਾਢੇ ਸੱਤ ਸਾਢੇ ਸੱਤ ਵਜੇ ਦੀ ਹੈਗੀ ਹੈ, ਵੀਡੀਓ ਦੇ ਵਿੱਚ ਹੈਗਾ ਸਾਢੇ ਸੱਤ ਵਜੇ ਦਾ। ਤਿੰਨ ਜਣੇ ਆਏ ਆ।
ਅੱਛਾ, ਕਾਹਤੇ ਆਏ?
ਤਿੰਨ ਜਣੇ ਮੋਟਰਸਾਈਕਲ ਤੇ ਸਵਾਰੀ। ਨਹੀਂ, ਇਹ ਦੋ ਦੇ ਮੂੰਹ ਨੰਗੇ, ਇੱਕ ਨੇ ਲਪੇਟਿਆ ਪਿਛਲੇ ਨੇ।
ਕਿਹੜੀ ਕਿਸ ਜਗ੍ਹਾ ਤੋਂ ਆਏ, ਕਿਹੜੇ ਬਾਜ਼ਾਰ ਤੋਂ ਆਏ?
ਇਹ ਪਰਲੀ ਸਾਈਡ ਰੋਸ਼ਨ ਦੀ ਸਾਈਡ ਤੋਂ ਆਏ ਆ ਤੇ ਬਾਹਰ ਸ਼ੇਖ ਦਾ ਦਰਜੇ ਨੂੰ ਨਿਕਲੇ ਬਾਹਰ ਨੂੰ।
ਤੇ ਮਗਰ ਤੁਸੀਂ ਭੱਜੇ ਵੀ ਸੀ? ਭੱਜੇ ਮਗਰ?
ਹਾਂ ਭਾਜੀ, ਗਏ ਮਗਰ ਇੱਕ ਇੱਕ ਦੋ ਫਾਇਰ ਕੀਤੇ ਨਾ ਪਹਿਲਾਂ, ਫਿਰ ਪਿੱਛੇ ਜਾ ਕੇ ਵੀ ਕੀਤੇ ਇੱਕ ਦੋ ਵਾਰ, ਨਿਕਲ ਗਏ ਉਹਨੇ।
ਤੁਹਾਡੇ ਕੋਲ ਆਪਣਾ ਲਾਇਸੈਂਸ ਹੀ ਹੈ?
ਹਾਂਜੀ ਹਾਂਜੀ। ਮੰਗ ਇਨਸਾਫ ਦੀ ਮੰਗ ਕਰਦੇ ਆ ਜੀ। ਬਾਕੀ ਅੱਗੇ ਵੀ ਤੁਹਾਨੂੰ ਪਤਾ ਜੰਡਿਆਲੇ ਕਾਫੀ ਕੋਲਾਂ ਆਈਆਂ, ਪਰ ਕੋਈ ਗੱਲਬਾਤ ਹਜੇ ਬਣੀ ਨਹੀਂ ਕੋਈ।
ਹੁਣ ਪੁਲਿਸ ਆਈ?
ਹਾਂਜੀ, ਹੁਣ ਤੇ ਆਏ।
ਪੁਲਿਸ ਕੀ ਕਰ ਰਹੀ?
ਉਹ ਤੇ ਏਦਾਂ ਲਿਖਤ ਪੜ੍ਹ ਆਪਣਾ ਕਰਨਗੇ ਕਾਰਵਾਈ, ਇਹ ਲਿਖਣ ਦੇ ਬਿਆਨ ਲਿਖਣਗੇ।
ਜੀ।
ਹਾਂਜੀ।
ਹਾਂਜੀ ਸਰ, ਕੀ ਗੱਲ ਕੀ ਹੋਈ ਹੈ ਜੀ ਅੱਜ?
ਅੱਜ ਵਕਤ ਕਰੀਬ ਸਾਢੇ ਕੁ ਸੱਤ ਵਜੇ ਦਾ ਸੀਗਾ ਸ਼ਾਮ ਦਾ। ਅਸੀਂ ਇੱਥੇ ਆਉਣ ਲੱਗੇ, ਜਦੋਂ ਬਾਜ਼ਾਰ ਨੂੰ ਆਏ ਆ ਤੇ ਪਤਾ ਲੱਗਾ ਕਿ ਲਾਲ ਸਿੰਘ ਪੰਸਾਰੀ ਦੀ ਦੁਕਾਨ ਆ ਅਹ ਸ਼ੇਖ ਫਤਿਹ ਗੇਟ ਦੇ ਲਾਗੇ ਕਸ਼ਮੀਰੀ ਬਾਜ਼ਾਰ 'ਚ। ਉਹਨਾਂ ਦੀ ਸ਼ਾਪ ਤੇ ਕੋਈ ਨਾਮਲੂਮ ਬੰਦੇ ਤਿੰਨ ਬਾਈਕ ਤੇ ਆਏ ਆ ਤੇ ਦੋ ਰਾਉਂਡ ਫਾਇਰ ਕੀਤੇ ਆ ਤੇ ਉਹਨਾਂ ਦੇ ਜਿਹੜਾ ਕੱਚ ਦਾ ਗਲਾਸ ਲੱਗਾ ਸੀਗਾ ਬਾਹਰ ਦੁਕਾਨ ਦੇ ਬਾਹਰ, ਉਹਨੂੰ ਫਾਇਰ ਲੱਗਿਆ, ਉਹਦੇ ਨਾਲ ਜਿਹੜਾ ਗਲਾਸ ਆ ਉਹ ਥੱਲੇ ਡਿੱਗ ਗਿਆ ਤੇ ਬਚਾਅ ਹੋ ਗਿਆ। ਵੈਸੇ ਕੋਈ ਇਹਦਾ ਜ- ਜਾਨੀ ਮਾਲੀ ਨੂੰ ਨੁਕਸਾਨ ਨਹੀਂ ਹੋਇਆ, ਨਾ ਕਿਸੇ ਨੂੰ ਫਾਇਰ ਲੱਗਾ, ਪਰ ਸੀਸੀਟੀਵੀ ਟਾਈਮ ਕੈਮਰੇ ਆਪਾਂ ਖੰਗਾਲ ਰਹੇ ਹਾਂ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ।
ਦੁਕਾਨਦਾਰ
ਕੀ ਕਾਰਨ ਕੀ ਰਿਹਾ ਵਾ ਜੀ ਗੋਲੀ ਚਲਾਉਣ ਦਾ?
ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਨੂੰ ਥਰਡ ਆਈ ਸੀਗੀ ਪਹਿਲੋਂ ਵੀ, ਕੋਈ ਕੇਸ਼ਵ ਨਾਂ ਦਾ ਹੈਗਾ ਵਾ ਗੈਂਗਸਟਰ, ਉਹਨਾਂ ਨੇ ਸਾਡੇ ਤੋਂ ਫਰੋਤੀ ਮੰਗੀ ਸੀ। ਬਾਕੀ ਅਸੀਂ ਇਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਜਵਾਬੀ
ਤੁਹਾਡੇ ਕੋਲ ਪਹਿਲਾਂ ਕੋਈ ਐਫ ਆਈ ਆਰ ਦਰਜ ਕਰਵਾਈ ਗਈ ਹੋਵੇ?
ਨਹੀਂ, ਮੇਰੇ ਮੇਰੇ ਕੋਲ ਨਹੀਂ ਆਈ। ਇਹਨਾਂ ਦੇ ਕਹਿਣ ਮੁਤਾਬਕ ਆ, ਮੇਰੇ ਕੋਲ ਕੋਈ ਕੰਪਲੇਂਟ ਨਹੀਂ ਸੀ ਆਈ। ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਨੂੰ ਪਹਿਲੇ ਵੀ।
ਕੋਈ ਜਵਾਬ ਵੀ ਗੋਲੀ ਵੀ ਚੱਲੀ ਜੀ ਇੱਧਰੋਂ?
ਹਾਂਜੀ, ਇਹਨਾਂ ਨੇ ਵੀ ਆਪਣੀ ਸੈਲਫ ਡਿਫੈਂਸ ਫਾਇਰ ਕੀਤੇ ਨੇ, ਵਧੀਆ ਕੀਤਾ। ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ, ਬਹੁਤ ਵਧੀਆ ਕੀਤਾ।
ਇਹਨਾਂ ਦੇ ਵੱਲੋਂ ਕਿੰਨੇ ਫਾਇਰ ਕੀਤੇ ਗਏ?
ਮੇਬੀ ਦਸ ਦੇ ਅਮ, ਕਰੀਬ ਇਹਨਾਂ ਨੇ ਫਾਇਰ ਕੀਤੇ। ਇਹਨਾਂ ਕੋਲ ਲਾਇਸੈਂਸੀ ਪਿਸਟਲ ਸੀਗਾ ਆਪਣਾ, ਉਹ ਫਿਰ ਪਟੇਲ ਚੌਂਕ ਨੂੰ ਨਿਕਲ ਗਿਆ।
ਅੱਛਾ।
ਥੋੜਾ ਰਸ਼ ਵੀ ਹੁੰਦਾ ਬਾਜ਼ਾਰ 'ਚ, ਇਸ ਕਰਕੇ ਬੰਦੇ ਨੂੰ ਵੇਖਣਾ ਵੀ ਪੈਂਦਾ ਵਾ।
ਉਹਨਾਂ ਨੇ ਕਿਤੇ ਫਾਇਰ ਕੀਤੇ?
ਉਹਨਾਂ ਨੇ ਦੋ ਫਾਇਰ ਕੀਤੇ ਜੀ।
ਕਿਹੜੀ ਕਨਵੈਂਸ ਦੇ ਉੱਪਰ ਆਏ?
ਉਹ ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ, ਇਹਨਾਂ ਦੇ ਕਹਿਣ ਮੁਤਾਬਕ।
ਕਿੰਨੇ ਲੋਕ ਸੀ ਉਹ?
ਤਿੰਨ ਜਾਣੇ।
ਕੀ ਕਾਰਵਾਈ ਕਰ ਰਹੇ ਤੁਸੀਂ?
ਕੀ
ਕੀ ਕਾਰਵਾਈ?
ਅਸੀਂ ਬਸ ਇਹਨਾਂ ਦੇ ਸਟੇਟਮੈਂਟ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਕੈਮਰੇ ਵੇਖ ਰਹੇ ਬੰਦੇ ਸਾਡੇ, ਬੰਦੇ ਖੰਗਾਲ ਲੈਂਦੇ ਹਾਂ, ਕੋਈ ਗੱਲ
ਕੀ ਉਹ ਮੂੰਹ ਬੰਨੇ ਹੋਏ
ਫਿਰੌਤੀ ਕਿੰਨੀ ਮੰਗੀ ਗਈ?
ਨੀ। ਇਹਨਾਂ ਦੇ ਮੁਤਾਬਕ ਪੰਜਾਹ ਹਜ਼ਾਰ ਰੁਪਏ ਦੀ ਫਰੋਤੀ ਮੰਗੀ ਸੀਗੀ,
ਸੀ ਉਹ ਜਿਹੜੇ?
ਪੰਜਾਹ ਹਜ਼ਾਰ?
ਪੰਜਾਹ ਲੱਖ ਰੁਪਏ ਦੀ, ਸੌਰੀ।
ਪੰਜਾਹ ਲੱਖ।
ਹਾਂਜੀ, ਇਹ ਕਹਿੰਦੇ ਆ ਮੈਨੂੰ ਅੱਜ ਤੋਂ ਦਸ ਕੁ ਦਿਨ ਪਹਿਲੇ ਵੀ ਕਾਲ ਆਈ ਸੀ, ਪਰ ਮੇਰੇ ਧਿਆਨ 'ਚ ਹੀ ਨਹੀਂ ਹੈਗਾ, ਨਾ ਮੈਨੂੰ ਦੱਸਿਆ ਕਿਸੇ ਨੇ।
ਕਿੰਨੀ ਦੇਰ ਹੋ ਗਈ?
ਕੀ ਸਰ, ਪਹਿਲਾਂ ਤੁਹਾਨੂੰ ਦਰਖਾਸਤ ਦਿੱਤੀ ਗਈ ਸੀ ਫਰੌਤੀ ਮੰਗਣ ਦੀ?
ਹੂੰ। ਮੈਂ ਕਹਿ ਰਿਹਾ ਨਹੀਂ ਭਾਜੀ, ਮੈਨੂੰ ਦੱਸਿਆ ਨਹੀਂ ਕਿਸੇ ਨੇ, ਨਾ ਮੇਰੇ ਧਿਆਨ 'ਚ ਆ, ਅੱਜ ਹੀ ਦੱਸਿਆ ਉਹਨਾਂ ਨੇ ਜਦੋਂ ਫਾਇਰ ਹੋਏ।
ਹੋ ਸਕਦਾ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਗਈ ਹੋਵੇ ਜਾਂ ਸੀਨੀਅਰ ਅਫਸਰ ਦਾ ਤੁਹਾਨੂੰ।
ਮੇ ਵੀ ਚਲੋ ਹਾਂ ਦੱਸਿਆ ਹੋਊਗਾ, ਮੈਨੂੰ ਨਹੀਂ ਪਤਾ, ਜਿਹੜੀ ਚੀਜ਼ ਦਾ ਮੈਨੂੰ ਪਤਾ ਨਹੀਂ, ਮੈਂ ਕੀ ਦੱਸ ਸਕਦਾ।
ਠੀਕ ਹੈ।
ਹੁਣ ਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ?
ਬਸ ਮੁਕੱਦਮਾ ਦਰਜ ਕਰਨ ਲੱਗੇ ਆ, ਤਫਤੀਸ਼ ਕਰਨ ਲੱਗੇ ਆ, ਉਹਨਾਂ ਦੇ ਅਹ, ਬੁਲਾਇਆ ਉਹਨਾਂ ਨੂੰ, ਸਟੇਟਮੈਂਟ ਲੈ ਕੇ ਐਫ I R ਦਰਜ ਕਰਨ ਲੱਗੇ।
ਠੀਕ ਹੈ।